ਅੱਜ ਮਿੱਤਰੋ ਮੋਗੇ ਮੰਡੀ ਤੇ ਖੜੇ ਆ ਜੀ, ਤੁਹਾਡੇ ਵਾਸਤੇ ਨਾ ਦੋ ਟਰੈਕਟਰ ਲੈ ਕੇ ਆਏ ਆ ਜੀ, ਪੂਰੀ ਸਾਫ਼ ਕੰਡੀਸ਼ਨ ਦੇ ਤੇ ਘੱਟ ਮੁੱਲ ਵਾਲੇ ਟਰੈਕਟਰ ਆ ਜੀ। ਇੱਕ ਸਵਰਾਜ 855 ਤੇ ਇੱਕ ਅਰਜਨ 605 DI tractor ਆ ਜੀ। ਮਾਲਕ ਆਪਣੇ ਕੋਲ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਕੀ ਹਾਲ ਆ ਵੀਰੇ?
ਹੋਰ ਬਾਈ, ਠੀਕ ਠਾਕ?
ਪਹਿਲਾਂ ਤਾਂ ਸਾਰੇ ਭਰਾਵਾਂ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਈ, ਠੀਕ ਠਾਕ?
ਠੀਕ ਆ ਅਨਮੋਲ, ਹੋਰ ਵੀਰੇ ਤਾਂ ਠੀਕ ਠਾਕ ਆ ਜੀ?
ਅੱਜ ਦੋ ਨਾ। ਹਾਂਜੀ ਹਾਂਜੀ, ਵਧੀਆ। ਹਾਂਜੀ ਹਾਂਜੀ,
ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੇ ਕੋਲੇ ਚੱਲ ਕੇ ਆਏ ਜਿਹੜਾ।
ਠੀਕ ਆ ਬਾਈ ਜੀ। ਅੱਜ ਦੋ ਨਗ ਵਿਖਾਉਣੇ ਬਾਈ ਜੀ।
ਦੋ ਨਗ ਦਿਖਾਉਣੇ ਆ ਵੀਰੇ ਆਪਾਂ।
ਠੀਕ ਆ। ਸਾਰਿਆਂ ਤੋਂ ਪਹਿਲਾਂ ਤਾਂ 855 ਬਾਈ ਯਾਰ, ਪਹਿਲਾਂ ਤਾਂ ਦਿਲ ਹੀ ਮੋਹਦਾ ਟਰੈਕਟਰ ਖੜਾ।
ਟਰੈਕਟਰ ਬਾਈ ਯਾਰ ਸਾਰਾ ਰੀਜਨਲ ਅਨਮੋਲ ਵੀਰੇ ਇਹ।
ਠੀਕ ਆ।
ਸ਼ੋ ਦਾ, ਬਾਡੀ ਦਾ ਟਰੈਕਟਰ ਸਾਰਾ ਕੋਕਾ ਪੀਸ ਜਿਹਨੂੰ ਕਹਿ ਦਈਏ।
ਨੰਬਰ ਫਰੀਦਕੋਟ ਦਾ,
ਨੰਬਰ ਫਰੀਦਕੋਟ ਦਾ, ਪਹਿਲੀ ਪਾਰਟੀ ਦਾ, ਨਗਦ ਕੈਸ਼ ਦਾ।
ਫਸਟ ਓਨਰ ਆ ਤੇ ਨਗਦ ਕੈਸ਼ ਆ।
ਹਾਂ, ਨਗਦ ਕੈਸ਼ ਦਾ ਟਰੈਕਟਰ ਆ ਅਨਮੋਲ। ਇਹ ਤੇ ਟਰੈਕਟਰ ਤੇ ਪੈਸੇ ਲੱਗਿਆ ਯਾਰ, ਇੰਨੇ ਰੁਪਏ ਲਾਏ ਆ ਬੰਦੇ ਦੇ, ਰੱਜਵੇਂ ਰੁਪਏ ਲੱਗੇ ਇੰਜਨ ਗੇਅਰ ਤੇ ਯਾਰ।
ਠੀਕ ਆ।
ਸਾਰਿਆਂ ਤੋਂ ਵੱਡੀ ਗੱਲ, ਆਪਾਂ ਪੂਰੀ ਇਹਦੀ ਡਿਟੇਲ ਦੇਣ ਤੋਂ ਪਹਿਲਾਂ ਆਪਾਂ ਇਹਦੀ ਗਾਰੰਟੀ ਇੰਜਨ ਗੇਅਰ ਦੀ ਇਹ ਦੇ ਦਿੰਨੇ ਆ।
ਠੀਕ ਆ।
ਬੰਦਾ ਮੇਰੇ ਨਾਲ ਸੌਦਾ ਟੁੱਕ ਲੇ, ਸੌਦਾ ਟੁੱਕ ਕੇ ਕਿੱਲਾ ਵਾਲੇ, 2 ਕਿੱਲੇ ਵਾਲੇ, ਫੇਰ ਟਰੈਕਟਰ ਲੈ ਜੇ ਮੇਰੇ ਘਰੋਂ।
ਠੀਕ ਆ ਬਾਈ।
ਇਹ ਟਰੈਕਟਰ ਦੀ ਇੰਨੀ ਗਾਰੰਟੀ ਆਪਣੀ ਯਾਰ।
ਠੀਕ ਆ। ਟਾਇਰਾਂ ਦੀ ਗੱਲ ਕਰੀਏ।
ਟਾਇਰ ਬਾਈ MRF ਦੇ ਆ ਵੇਖ ਲੈ, ਜਮਾਂ ਨਵੇਂ ਮੂਹਰਲੇ ਉੱਤੇ ਮਾਰ ਕੇ ਖੜੇ ਆ ਜੀ।
ਠੀਕ ਆ।
ਦੂਜੀ ਗੱਲ ਅਨਮੋਲ ਵੀਰੇ, ਜਿਹੜਾ ਇਹਦਾ ਹਿੱਸਾ ਆ, ਇਹ ਨਵੇਂ ਮਾਡਲ ਦਾ ਹਿੱਸਾ, ਡੀਲੈਕਸ ਮਾਡਲ ਦਾ 855 ਉੱਚੇ ਮਾਡਲ ਦਾ ਹਿੱਸਾ ਪਾਇਆ ਹੈ। ਇਹ ਹਿੱਸਾ ਸੈਕਿੰਡ ਹੈਂਡ ਨਹੀਂ ਲੈ ਕੇ ਪਾਇਆ, ਇੱਕ ਹੁੰਦਾ ਸੈਕਿੰਡ ਹੈਂਡ।
ਠੀਕ ਆ ਬਾਈ, ਜਮਾਂ ਨਵਾਂ।
ਮਾੜਾ ਕੈਮਰਾ ਮਾਰ ਕੇ ਚੈੱਕ ਕਰਾ ਦੀ ਮੇਰਾ ਵੀਰ, ਵਾਕਈ ਨਵਾਂ ਨਾ, ਨਵਾਂ ਹਿੱਸਾ ਪਾਇਆ, ਜਮਾਂ ਡੱਬਾ ਬੰਦ ਹਿੱਸਾ, ਨਵਾਂ ਹਿੱਸਾ ਹੈ।
ਠੀਕ ਆ। ਠੀਕ ਆ ਬਾਈ ਜੀ।
ਇਹ ਨਹੀਂ ਵੀ ਪੁਰਾਣਾ ਹਿੱਸਾ ਲੈ ਕੇ ਪਾਇਆ ਵਾ, ਨਵਾਂ ਹਿੱਸਾ।
ਠੀਕ ਆ।
ਬੈਟਰੀ ਇਹਦੇ ਵਿੱਚ ਨਵੀਂ ਆ ਅਬਰਾਨ ਕੰਪਨੀ ਦੀ।
ਜਮਾਂ ਨਵੀਂ।
ਹਾਂ, ਅਬਰਾਨ ਦੀ ਚੈੱਕ ਵੀ ਕਰਾ ਦੇ ਲੈ ਕੈਮਰਾ ਮਾਰ ਕੇ, ਕੋਈ ਗੱਲ ਨਹੀਂ। ਜਿਹੜੀ ਗੱਲ ਬੋਲਾਂਗੇ ਯਾਰ ਅਨਮੋਲ, ਉਹ ਗੱਲ ਨਿਕਲੂਗੀ ਯਾਰ।
ਠੀਕ ਆ।
ਇਹ ਆ ਲੈ, ਵਾਕਈ ਠੀਕ ਹੈ ਨਾ, ਅਬਰਾਨ ਦੀ ਬੈਟਰੀ ਆ।
ਠੀਕ ਆ। ਠੀਕ ਆ ਬਾਈ, ਜਮਾਂ ਨਵੀਂ ਆ।
ਹਾਂ, ਆਈ ਆਪਾਂ ਬੈਟਰੀ ਜਿਹੜੇ ਕੋ ਦਿਖਾਤਾ, ਆਪਾਂ ਹੀ ਦੇਵਾਂਗੇ ਸਮਾਨ।
ਠੀਕ ਆ।
ਹਾਂ,
ਟਰੈਕਟਰ ਸ਼ੋਅ ਦਾ, ਰੰਗ ਪੇਂਟ ਦਾ।
ਸਾਰਾ ਰੀਜਨਲ ਯਾਰ, ਗਾਰੰਟੀ ਆਪਣੀ। ਸ਼ੋ ਬਾਡੀ ਦਾ ਟਰੈਕਟਰ ਸਾਰਾ ਰੀਜਨਲ ਯਾਰ। ਟਾਇਰ ਮੂਹਰਲੇ MRF company ਦੇ ਜਮਾਂ ਨਵੇਂ ਆ, ਦਿਖਾਤੇ।
ਠੀਕ ਆ। ਮਗਰਲੇ।
ਮਗਰਲੇ ਟਾਇਰ ਗੁੱਡੀਅਰ ਕੰਪਨੀ ਦੇ, ਮੰਨ ਕੇ ਚੱਲ 85 ਪੈਸੇ ਜੋੜੀ ਸਹੀ ਆ ਇਹ।
ਠੀਕ ਆ।
ਗੁੱਡੀਅਰ ਕੰਪਨੀ ਦੀ 85 ਪੈਸੇ ਜੋੜੀ।
ਠੀਕ ਆ ਬਾਈ।
ਹਾਂ, ਵਿੱਚੋਂ ਵੀ ਚੈੱਕ ਕਰਾ ਦੇ ਕੈਮਰਾ ਮਾਰ ਕੇ ਮੇਰਾ ਵੀਰ ਵੇਲਾ ਲੈ।
ਸੁੱਕਾ ਜਮਾਂ।
ਮੈਂ ਨਾ ਯਾਰ ਜਮਾਂ ਸ਼ੋ ਸ਼ੂ ਦਾ ਰੰਗ ਰੁੰਗ ਅਨਮੋਲ ਜਮਾਂ ਰੀਜਨਲ ਟਰੈਕਟਰ ਪਿਆ ਨਵਾਂ ਆ।
ਠੀਕ ਆ।
ਰੈਡੀਏਟਰ ਤਾਂ ਵੇਖ ਲੈ ਕੰਪਨੀ ਦਾ ਨਾਲ ਦਾ ਜੇ ਉਵੇਂ ਪਿਆ।
ਠੀਕ ਆ।
ਇੱਥੇ ਆ ਵੇਖ ਲੈ ਚਿੱਟਾਂ ਲੱਗੀਆਂ ਪਈਆਂ ਅਨਮੋਲ, ਚੈੱਕ ਕਰਾ ਦੇ। ਇੱਥੇ ਵੀ ਸਟੈਂਪ ਲੱਗੀ ਪਈ ਆ ਤੇ ਆ ਇੱਥੇ ਵੀ ਪਈ ਆ। ਹਜੇ ਨਾਲ ਦਾ ਰੇਡੀਏਟਰ ਆ ਟਰੈਕਟਰ ਤੇ ਏਜੰਸੀ ਦਾ।
ਠੀਕ ਆ ਬਾਈ। ਠੀਕ ਆ। ਸਾਫ ਹੀ ਬਹੁਤ ਆ ਟਰੈਕਟਰ ਵੈਸੇ।
ਟਰੈਕਟਰ ਤਾਂ ਬਾਈ ਬਾਹਲਾ ਸੰਭਾਲ ਕੇ ਚੱਲਿਆ, ਏਜੰਸੀ ਦੇ ਸਟਿੱਕਰ ਅਨਮੋਲ ਵੀਰੇ।
ਠੀਕ ਆ।
ਆਹ ਇਹ ਏਜੰਸੀ ਦਾ ਨਵਾਂ ਨਿਕਲਿਆ ਇਹ ਟਰੈਕਟਰ।
ਠੀਕ ਆ ਬਾਈ ਜੀ।
ਹਾਂ, ਤੇ ਡਬਲ ਡਿਸਟ੍ਰੀਬਿਊਟਰ ਆ।
Double distributor ਆ ਜੀ।
ਡਬਲ ਡਿਸਟ੍ਰੀਬਿਊਟਰ ਚੈੱਕ ਕਰਾ ਦੀ ਕੈਮਰਾ ਮਾਰ ਕੇ। ਆਹ ਟਰਾਲੇ ਵਾਲਾ ਡਬਲ ਡਿਸਟ੍ਰੀਬਿਊਟਰ ਆ, ਇਹਦੇ ਮਗਰ ਪਲਾਉ ਹਲ ਪਾ ਕੇ ਲੱਦਣ ਵਾਲੇ ਹਲ ਵੀ ਲੱਦੂ।
ਠੀਕ ਆ। ਠੀਕ ਆ।
ਤੇ ਟਰਾਲੀ ਵਾਸਤੇ ਆ ਡਬਲ ਡਿਸਟ੍ਰੀਬਿਊਟਰ ਆ, ਲੀਵਰ ਆ ਇਹਦਾ ਆ ਗਿਆ ਵੇ।
ਠੀਕ ਆ।
ਇਹ ਡਬਲ ਡਿਸਟ੍ਰੀਬਿਊਟਰ ਆ ਗਿਆ।
ਠੀਕ ਆ।
ਹਾਂ, ਸਮਾਨ ਬਾਈ ਆ ਚੈੱਕ ਕਰਾ ਦੇ ਕੈਮਰਾ ਮਾਰ ਕੇ, ਫੱਟੀ, ਹੁੱਕ, ਡੰਡਾ, ਛਤਰੀ, ਠੀਕ ਹੈ, ਸਾਰਾ ਸਮਾਨ ਨਾਲ।
ਸਮਾਨ ਇਹਦੇ ਨਾਲ ਪੂਰਾ ਹੀ ਆ। ਠੀਕ ਆ।
ਦੂਜੇ ਨੰਬਰ ਤੇ ਮਾੜਾ ਜਿਹਾ ਅਨਮੋਲ ਇੱਧਰ ਕੈਮਰਾ ਮਾਰਦੀ, ਬੰਦੇ ਸ਼ੌਂਕ ਦੀ ਗੱਲ ਕਰਦਾ ਮੈਂ ਬੰਦੇ ਦੀ।
ਠੀਕ ਆ ਬਾਈ।
6 ਝਰੀ ਕਰਵਾਇਆ, ਡਬਲ ਕਲੱਚ, 6 ਝਰੀ ਡਬਲ ਕਲੱਚ ਤੇ ਲਾਈਕਾਂ ਨਵੀਆਂ ਦੇਖ ਲਾ, ਤੇ ਸੰਗਲਾਂ ਥਾਂ ਜੈਕ ਪਾਏ ਆ ਨਵੇਂ, ਵਾਕਈ ਨਵੇਂ ਆ ਨਾ, ਜਿਹੜੀ ਗੱਲ ਕਹੂੰਗਾ ਉਹ ਗੱਲ ਨਿਕਲੂਗੀ।
ਠੀਕ ਆ। ਡਬਲ ਕਲੱਚ, ਜਮਾਂ ਨਵੀਂ, ਐਡਜਸਟੇਬਲ। ਵਾਕਈ ਬਾਈ ਵਾਕਈ। ਠੀਕ ਆ ਬਾਈ।
ਸੰਗਲਾਂ ਦੇ ਥਾਂ ਜੈਕ ਨਵੇਂ।
ਇੰਨਾ ਸਾਫ ਟਰੈਕਟਰ ਆ ਤੇ ਹਾਂ
ਹਾਂ, ਬਸ ਸਟੀਅਰਿੰਗ ਹਿੱਸਾ ਤਾਂ ਨਵਾਂ ਲੱਗਿਆ ਹੀ ਲੱਗਿਆ।
ਹਾਂ ਹਾਂ ਬਾਈ।
ਮਾੜਾ ਜਿਹਾ ਕੈਮਰਾ ਮਾਰ ਕੇ ਚੈੱਕ ਕਰਾਈ ਤਾਂ ਤੋਂ ਥੱਲੇ ਤੱਕ, ਵਾਕਈ ਨਵਾਂ, ਮਰੂਤੀ ਦੇ ਸਟੀਅਰਿੰਗ ਵਾਂਗੂ ਗਿੜੂਆ ਇਹ।
ਠੀਕ ਆ, ਨਵਾਂ ਬਾਈ ਨਵਾਂ। ਠੀਕ ਆ, ਇੰਨਾ ਰੈਲਾ ਮਿਲਦਾ।
ਮੈਂ ਨਾ ਵੀ ਥੇਲੀ ਲਾ ਲੇ ਵੀਰ ਨੂੰ ਬੰਦਾ ਤੇ ਥੇਲੀ ਤੇ ਘਮਾਈ ਫਿਰ ਜਿਵੇਂ ਮਰਜ਼ੀ ਨੂੰ।
ਠੀਕ ਆ। ਠੀਕ ਆ।
ਹਿੱਸਾ ਵੀ ਨਵਾਂ ਤੇ ਸਟੀਅਰਿੰਗ ਵੀ ਨਵਾਂ ਉੱਚੇ ਮਾਡਲ ਦਾ।
ਠੀਕ ਆ।
ਹਾਂ,
ਹੁਣ ਗੱਲ ਕਰੀਏ ਇਹਦੀ ਡਿਮਾਂਡ ਕਿੰਨੀ ਰੱਖੀ ਆ ਮੇਨ?
ਡਿਮਾਂਡ ਦੀ ਤਾਂ ਅਨਮੋਲ ਵੀਰੇ ਇਹਦੇ ਜਿਹੜੀ ਆਹ ਵਾਇਰ ਆ ਨਾ, ਇੰਡੀਕੇਟਰ ਕੋਈ ਵੀ ਵਾਇਰ ਆ ਹਜੇ, ਇਸ਼ਾਰੇ ਬੱਤੀਆਂ, ਬੈਕ ਸਾਈਡ ਬ੍ਰੇਕਾਂ ਤੱਕਰ ਬੱਤੀਆਂ, ਸਾਰੀ ਵਾਇਰ ਉਵੇਂ ਚੱਲਦੀ ਹੈ ਇਹ।
ਠੀਕ ਆ। ਠੀਕ ਆ। ਠੀਕ ਆ।
ਹਾਂ, ਰੇਟ ਦੀ ਗੱਲ ਕਰਕੇ ਰੇਟ ਆਪਣਾ ਅਨਮੋਲ ਵੀਰੇ ਇਹ ਦਾ ਮਾਡਲ 91, 1991 ਮਾਡਲ, ਨੰਬਰ 50, ਫਰੀਦਕੋਟ ਏਜੰਸੀ ਦਾ ਨਵਾਂ ਨਿਕਲਿਆ, ਸਟਿੱਕਰ ਵੀ ਏਜੰਸੀ ਦੇ ਉੱਤੇ ਪਏ ਆ ਜੀ।
ਤੇ ਇਹ 91 ਮਾਡਲ। ਠੀਕ ਆ।
ਇਹ ਏਜੰਸੀ ਦਾ ਟਰੈਕਟਰ ਇਹ ਨਵਾਂ ਨਿਕਲਿਆ, ਭਲਾਂ ਦੀ ਇਹਦਾ ਰਿਕਾਰਡ ਚੈੱਕ ਕਰਾ ਲੇ ਬੰਦਾ, ਖੁਦ ਮਾਲਕ ਦਾ ਪ੍ਰੂਫ ਵਗੈਰਾ ਹੈਗਾ ਨਾਲ, ਆਈਡੀ ਪ੍ਰੂਫ ਨਾਲ ਮਿਲੂਗਾ, ਖੁਦ ਮਾਲਕਾਂ ਦਾ ਨਵਾਂ ਕਢਾਇਆ ਟਰੈਕਟਰ ਹੈ ਇਹ।
ਠੀਕ ਆ, 91 ਮਾਡਲ। ਠੀਕ ਆ। ਠੀਕ ਆ।
ਹਾਂ,
ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ ਦੀ ਗੱਲ ਕਰਕੇ ਮੁੱਲ ਦਾ ਹੈਗਾ ਵੀਰੇ 1,88,000 ਰੁਪਈਆ ਮੰਡੀ ਦਾ ਮੁੱਲ।
ਮੰਡੀ ਦਾ ਮੁੱਲ। ਤੇ ਜਿਹੜਾ ਵੀਡੀਓ ਕਰਕੇ ਆਉਂਦਾ ਸ਼ੇਅਰ?
ਜੇ ਵੀਡੀਓ ਸ਼ੇਅਰ ਕਰਕੇ ਆਉਂਦਾ ਗਾਹਕ, ਤੇਰੀ ਵੀਡੀਓ ਤੇ ਬੰਦਾ ਆਵੇ ਆਪਣੇ ਕੋਲੇ ਗਾਹਕ ਚੱਲ ਕੇ ਬਾਈ ਸਕਰੀਨਸ਼ਾਟ ਲਿਆਵੇ, ਟਰੈਕਟਰ ਤੇਰੀ ਚੱਲਦੀ ਐਡ ਤੇ ਡਿਸਕਾਊਂਟ ਦੇ ਦੇਣਾ 1,75,000 ਰੁਪਏ ਦਾ ਅਨਮੋਲ ਸੌਦਾ ਦਊਂਗਾ ਮੈਂ ਇਹ।
ਠੀਕ ਆ। ਠੀਕ ਆ।
ਹਾਂ, ਪਰ ਟਰੈਕਟਰ ਦੀ ਗਾਰੰਟੀ ਆਏ ਆ ਬਾਈ, 17,000 ਰੁਪਏ ਦਾ ਪੁਰਾਣੇ ਹਿੱਸੇ ਨਾਲ ਲੱਗ ਗਿਆ ਤੇ 12-13,000 ਦਾ ਡਬਲ ਡਿਸਟ੍ਰੀਬਿਊਟਰ ਹੈ।
ਇੰਜਣ ਗੇਅਰ ਦਾ ਵਾਹ ਕੇ ਲਿਆ ਵੇ। ਠੀਕ ਆ।
ਠੀਕ ਆ, ਸਟੀਅਰਿੰਗ ਸਾਰਾ ਨਵਾਂ ਲੱਗਿਆ, ਆਪਾਂ ਚੈੱਕ ਕਰਾਤਾ।
ਠੀਕ ਆ ਬਾਈ ਜੀ।
ਮੇਨ ਗੱਲ ਟਾਇਰ ਆ, ਟਾਇਰ ਬਹੁਤ ਚੰਗੇ ਆ ਟਰੈਕਟਰ ਦੇ।
ਠੀਕ ਆ।
ਮੈਂ ਨਾ ਵੀ ਜਿਹੜੀ ਗੱਲ ਆਪਾਂ ਵੀਡੀਓ ਤੇ ਕਹਿਤੀ ਅਨਮੋਲ, ਭਾਈਦਾ ਨਹੀਂ ਉਹ ਗੱਲ ਤੋਂ ਬੰਦਾ 100 ਰੁਪਿਆ ਸਾਈ ਦੇ ਦੇ, 2 ਕਿੱਲੇ ਜਦੋਂ ਜ਼ਮੀਨ ਵਾਹ ਲਈ ਫੇਰ ਟਰੈਕਟਰ ਮੇਰੇ ਘਰੋਂ ਲੈ ਜੀ ਯਾਰ।
ਉਹੀ ਨਿਕਲੂਗੀ। ਠੀਕ ਆ। ਠੀਕ ਆ, ਵੀ ਫੁੱਲ ਗਾਰੰਟੀ ਵਾਲਾ।
ਹਾਂ, ਕਲੌਕਸਰ ਦਾ ਹੀ ਇੰਜਨ ਹੈ ਤੇ ਕਲੌਕਸਰ ਦਾ ਹੀ ਸਲੈਂਸਰ ਆ ਦੇਖ ਲਾ, ਸਲੈਂਸਰ ਦੇ ਮੋਹਰ ਦਿਖਾ ਦੇ, ਸਲੈਂਸਰ ਵੀ ਨਹੀਂ ਦੇਸੀ ਲਾਇਆ, ਆਈਂ ਲੱਗਿਆ ਸਮਾਨ ਗਾਂਹ ਤੋਂ ਇਹ।
ਠੀਕ ਆ ਬਾਈ। ਠੀਕ ਆ। ਤੇ ਵਾਹ ਕੇ ਲਿਆਵੇ ਅਗਲਾ ਨਾ।
ਹਾਂ, ਵਾਹ ਕੇ ਲੈ ਜੀ ਯਾਰ, ਗੱਲ ਹੀ ਕੋਈ ਨਹੀਂ ਆ। ਲੰਬਰ ਚੈੱਕ ਕਰਾ ਦੇ, ਲੰਬਰ ਕਿੰਨਾ ਸੋਹਣਾ ਟਰੈਕਟਰ ਦਾ ਵੇਖ ਲੈ।
13 12।
ਹਾਂ, 13 12।
ਠੀਕ ਆ ਬਾਈ ਜੀ।
ਹਾਂ,
ਅਗਲਾ ਟਰੈਕਟਰ ਆ ਗਿਆ ਜੀ ਅਰਜਨ। ਇਹ ਮਾਡਲ 605 ਮਾਡਲ ਬਾਈ ਜੀ
ਅਰਜਨ 605 ਜੀ ਮਾਡਲ ਹੈਗਾ ਵੀਰੇ ਇਹ 2013।
2013।
ਹਾਂ, 13 ਦੇ 10ਵੇਂ ਮਹੀਨੇ ਦਾ ਟਰੈਕਟਰ ਹੈ ਇਹ।
ਠੀਕ ਆ ਬਾਈ ਜੀ।
ਹਾਂ, ਪੰਜਾਬ ਨੰਬਰ, ਪਹਿਲੀ ਪਾਰਟੀ ਦਾ, ਆਈਡੀ ਪ੍ਰੂਫ ਇਹਦਾ ਵੀ ਸਾਰਾ ਕੁਝ ਨਾਲ ਮਿਲੂਗਾ।
ਪੰਜਾਬ ਨੰਬਰ, ਟਾਇਰ ਮੂਹਰਲੇ ਬਾਈ ਜੀ।
ਮੂਹਰਲੇ ਟਾਇਰ ਵੱਡੇ ਪਾਏ ਆ, ਜਹਾਜੀ ਟਾਇਰ ਜਿਹਨੂੰ ਕਹਿ ਜਾਂਦੇ ਆ।
ਠੀਕ ਆ।
ਇਹ ਜੋੜੀ ਪਈ ਆ 90 ਪੈਸੇ।
ਮਗਰਲੇ ਅਪੋਲੋ ਦੇ
ਮਗਰਲੇ ਟਾਇਰ ਕੰਪਨੀ ਦੇ ਅਪੋਲੋ ਦੇ 90 ਪੈਸੇ ਜੋੜੀ ਇਹ ਆ ਬਾਈ, ਸਹੀ 90 ਪੈਸੇ ਟਾਇਰ ਚਾਰੇ ਟਰੈਕਟਰ ਦੇ।
ਚੌਕੜਾ 90 ਪੈਸੇ।
ਪਹਿਲੀ ਪਾਰਟੀ ਦਾ ਟਰੈਕਟਰ ਆ, ਖੁਦ ਮਾਲਕਾਂ ਦਾ ਨਵਾਂ ਕਢਾਇਆ ਟਰੈਕਟਰ ਆਪਾਂ ਲੈ ਕੇ ਆਏ ਆ ਇਹ।
ਠੀਕ ਹੈ ਜੀ।
ਤੇ ਮੇਰਾ ਬਾਈ ਕੈਮਰਾ ਮਾਰ ਕੇ ਚੈੱਕ ਕਰਾ ਦੇ, ਰੰਗ ਰੂਪ ਬਾਡੀ ਲਾਈਨ ਦਾ, ਸ਼ੋ ਦਾ, ਜਮਾਂ ਨਵਾਂ ਟਰੈਕਟਰ ਆ।
ਠੀਕ ਆ।
ਸ਼ੋ ਤੋਂ ਹਜੇ ਕਿਤੇ ਛਿੱਕਰੀ ਨਹੀਂ ਬਣੀ ਅਨਮੋਲ ਕਿਤੋਂ ਵੀ।
ਠੀਕ ਆ ਬਾਈ ਜੀ।
ਜਿਹਨੂੰ ਨਵਾਂ ਕਹਿ ਦੇ ਕੋਰਾ ਟਰੈਕਟਰ ਆ ਤੇ ਕੋਰਾ ਇਹ।
ਠੀਕ ਆ।
ਹਾਂ, ਤੇਲ brake, power steering, full top model tractor ਆ ਇਹ।
ਪਾਵਰ ਸਟੀਅਰਿੰਗ ਆ, ਤੇਲ ਬ੍ਰੇਕ ਆ, ਹਨਾ?
ਹਾਂ, ਆਹ ਹੁੱਕ ਹੁੱਕ ਦੇਖ ਵੀ ਕਿੰਨੀ ਬਹੁਤ ਵਧੀਆ ਜਾਂਦੀ ਨਾਲ ਦੀ ਹੁੱਕ ਹੁੱਕ ਆ। ਫੱਟੀ ਦੇਖ ਲੈ, ਆ ਕੰਪਨੀ ਦੇ ਸਾਰੇ ਨਗ।
ਠੀਕ ਆ।
ਇਹ ਨਗ ਤਾਂ ਮਿਲ ਗਏ ਬਾਈ, ਪਹਿਲੇ ਘਰੋਂ ਟਰੈਕਟਰ ਲਿਆ ਆਪਾਂ, ਖੁਦ ਮਾਲਕਾਂ ਦਾ ਨਵਾਂ ਕਢਾਇਆ।
ਠੀਕ ਆ।
ਤਾਂ ਇਹਨੂੰ ਇਹਦੇ ਏਜੰਸੀ ਦੀਆਂ ਫੱਟੀ, ਆਹ ਡੰਡੇ ਡੁੰਡੇ ਨਾਲ ਦਾ ਸਮਾਨ ਸਾਰਾ ਮਿਲ ਗਿਆ ਉਵੇਂ।
ਠੀਕ ਆ ਬਾਈ।
ਤੇ ਪੀਟਕੋ ਕਲੱਚ ਸਾਈਡ, ਸਾਈਡ ਪੀਟਕੋ ਵਾਲਾ ਕਲੱਚ ਸਾਈਡ।
ਸਾਈਡ ਕਲੱਚ ਆ। ਸਾਈਡ ਆ।
Top model. Changer gear check ਕਰਾ ਦੀ।
ਚੇਂਜਰ ਮੈਟ।
Changer mat.
ਠੀਕ ਆ।
ਚੇਂਜਰ ਮੈਟ ਆ ਗਿਆ ਚੇਂਜਰ ਗੇਅਰ ਇਹਦਾ।
ਠੀਕ ਆ।
ਠੀਕ ਆ, ਆਹ ਦੇਖ ਲੈ ਬਾਈ, ਜਿੱਥੇ ਤੈਨੂੰ ਮੈਂ ਦੱਸਿਆ ਵੀ ਇਹਦੀ ਯਾਰ ਮੋਹਰਾਂ ਚਿੱਟਾਂ ਪਈਆਂ।
ਠੀਕ ਆ।
ਆਹ ਵਾਇਰ ਦੀਆਂ ਨਾਲ ਦੀਆਂ ਮੋਹਰਾਂ ਆ ਜੀ, ਆਹ ਕਾਗਜ਼ ਵਾਲੀਆਂ ਚਿੱਟਾਂ ਨਾਲ ਦੀਆਂ। 2 ਨੰਬਰ ਤੇ ਆ ਜਾ, ਇੱਥੇ ਦੇਖ ਲਾ, ਪਈਆਂ ਨਾ?
ਹਾਂ ਹਾਂ ਬਾਈ।
ਠੀਕ ਆ ਨਾ?
ਠੀਕ।
ਆਏ ਨਾ ਕਹਿ ਦੀਂ ਉਹੀ ਕਹੀ ਜਾਂਦਾ, ਜਿਹੜੀ ਗੱਲ ਸਹੀ ਆ, ਜਿੱਥੇ ਮੈਂ ਤੈਨੂੰ ਕਹਿੰਦਾ ਵੀ ਜਿੱਥੇ ਤੈਨੂੰ ਲੱਗਿਆ ਵੀ ਨਹੀਂ, ਉੱਥੇ ਗਲਤ ਕਹਿ ਦੀਂ ਗੱਲ, ਮੈਨੂੰ ਕੋਈ ਚੱਕਰ ਨਹੀਂ।
ਠੀਕ ਆ।
ਆਹ ਕੰਪਨੀ ਦੇ ਮਾਰਕ ਹੁੰਦੇ ਆ ਸਟੱਡਾਂ ਦੇ।
ਠੀਕ ਆ।
ਬੋਲਟਾਂ ਦੇ।
ਠੀਕ ਆ।
ਇਹ ਹਜੇ ਮਾਰਕ ਉਵੇਂ ਦੀਂਹਦੇ ਆ। ਆਹ ਸੀਲ ਦੇਖ ਲਾ।
ਰੇਸ ਵਾਲੀ ਸੀਲ।
ਰੇਸ ਵਾਲੀ ਸੀ ਨਾ, ਇੱਥੇ ਆ ਜਾ।
ਠੀਕ ਆ।
13 ਮਾਡਲ ਦੀ ਸੀਲਾਂ ਇੱਥੇ ਹੁੰਦੀਆਂ ਕਿਤੇ?
ਸਾਰਾ ਓਕੇ ਆ ਨਹੀਂ ਨਹੀਂ।
ਪਹਿਲੇ ਘਰ ਦਾ ਟਰੈਕਟਰ ਆ ਬਾਈ।
ਸੰਭਿਆ ਵਿਆ।
ਦੂਜੇ ਪਾਸੇ ਆ ਜਾ, ਦਿਖਾਉਣਾ, ਕੋਈ ਗੱਲ ਨਹੀਂ। ਮੈਕੋ ਪੰਪ।
ਮਾਈਕੋ ਪੰਪ।
ਮੈਕੋ ਪੰਪ ਰੀਜਨਲ, ਲਿਖ ਕੇ ਦਊਂਗਾ ਇਹ ਚੀਜ਼, ਮੈਕੋ ਪੰਪ ਰੀਜਨਲ।
ਠੀਕ ਆ।
ਲੈਫਟ ਪੰਪ ਵੀ ਨਾਲ ਦਾ, ਪਾਵਰ ਵਾਲਾ ਪੰਪ ਵੀ ਨਾਲ ਦਾ।
ਠੀਕ ਆ।
ਕੋਈ ਪੰਪ ਨਹੀਂ ਚੇਂਜ ਹੋਇਆ। ਇੱਧਰ ਵੀ ਮਾਰੀ ਕੈਮਰਾ ਅਨਮੋਲ।
ਆ ਚਿੱਟਾ।
ਅਲਟਰਨੇਟਰ ਦੀ ਹਜੇ ਤੱਕ ਤਾਰ ਨਹੀਂ ਖੁੱਲ੍ਹੀ, ਨਾਲ ਦੀਆਂ ਮੋਹਰਾਂ ਦੇਖ ਲਾ। ਪਈਆਂ ਨਾ ਤਾਂ ਮੋਹਰਾਂ ਉਵੇਂ।
ਠੀਕ ਆ ਬਾਈ।
ਠੀਕ ਆ। ਮੈਂ ਨਾ ਯਾਰ ਜਿਹਨੂੰ ਨਵਾਂ ਟਰੈਕਟਰ ਕਹਿ ਦੇ ਅਨਮੋਲ, ਜਮਾਂ ਨਵਾਂ ਟਰੈਕਟਰ।
13 ਮਾਡਲ।
ਗਾਰੰਟੀ ਇਹਦੀ ਵੀ।
ਵਾਹ ਕੇ ਲਿਆ ਹੋਇਆ ਅਗਲਾ।
ਵਾਹ ਕੇ, ਕੋਈ ਚੱਕਰ ਹੀ ਨਹੀਂ ਯਾਰ।
ਕੀ
5 ਕਿੱਲੇ ਵਾਹਣ ਵਾਹਵੇ, 10 ਕਿੱਲੇ ਵਾਹਣ ਵਾਹਵੇ, ਫੇਰ ਸੌਦਾ ਲਾ ਲੇ, ਕੋਈ ਚੱਕਰ ਨਹੀਂ ਯਾਰ।
ਤੇ ਇਹਦੀ ਕੀ ਡਿਮਾਂਡ ਆ?
ਪੰਜਾਬ ਨੰਬਰ ਚੈੱਕ ਕਰਾ ਦੇ।
ਹਾਂ।
ਹਾਂ।
495।
495 ਰੇਟ ਆ ਦੇ ਅਨਮੋਲ ਆਪਣਾ 13 ਮਾਡਲ ਦਾ, 13 ਦੇ 10ਵੇਂ ਮਹੀਨੇ ਦਾ ਟਰੈਕਟਰ ਆ, ਆਈਡੀ ਪ੍ਰੂਫ ਸਾਰਾ ਕੁਝ ਇਹਦਾ ਨਾਲ ਮਿਲੂਗਾ।
ਠੀਕ ਆ।
ਟਰੈਕਟਰ ਦੇ ਦਾਂਗੇ ਆਪਾਂ ਇਹ ਅਨਮੋਲ, ਤੇਰੀ ਵੀਡੀਓ ਚੱਲਦੀ ਵੀਡੀਓ ਤੇ ਡਿਸਕਾਊਂਟ ਦੇ ਦੇਣਾ, ਜਿੰਨੀ ਕੁ ਗੁੰਜਾਇਸ਼ ਆ ਮੈਂ ਕੱਢ ਦਿੰਨਾ।
ਠੀਕ ਆ।
ਠੀਕ ਆ, ਜੋ ਫਾਈਬਰ ਦੀ ਛਤਰੀ, ਜੋ ਲੱਗਿਆ ਸਮਾਨ ਉੱਤੇ ਛਤਰੀ ਤੇ, ਇਹ ਆਪਾਂ ਐਂ ਦੇਣਾ ਸਮਾਨ।
ਸਾਰਾ ਸਮਾਨ। ਠੀਕ ਆ ਬਾਈ।
ਲਾਹੁੰਦੇ ਕੁਛ ਨਹੀਂ ਗੇ। ਜਿਹੜੀ ਤੂੰ ਐਡ ਤੇ ਚੀਜ਼ ਦਿਖਾਤੀ, ਐਂ ਮਿਲੂਗਾ ਸਮਾਨ।
ਠੀਕ ਆ।
ਟਰੈਕਟਰ ਦੇ ਦੂੰਗਾ 4,85,000 ਰੁਪਏ ਦਾ।
ਠੀਕ ਆ, ਇੰਜਨ ਗੇਅਰ ਦਾ ਵਾਹ ਕੇ ਲਿਆ ਵੇ।
ਇੰਜਨ ਗੇਅਰ ਦੀ ਤਾਂ ਅਨਮੋਲ ਯਾਰ ਤੂੰ ਬੰਦਾ ਆ ਜੇ ਵਾਹ ਲੇ, ਕੋਈ ਚੱਕਰ ਨਹੀਂ ਯਾਰ।
ਠੀਕ ਆ।
ਹਾਂ, ਕਾਗਜ਼ ਪੱਤਰ ਓਕੇ ਆ, ਨਗਦ ਕੈਸ਼ ਆ, ਕੋਈ ਲੋਨ ਨਹੀਂ ਟਰੈਕਟਰ ਤੇ, ਕੈਸ਼ ਦਾ ਟਰੈਕਟਰ ਹੈ।
ਠੀਕ ਆ, ਇਹ ਦੋਵੇਂ ਟਰੈਕਟਰ ਕਿਹੜੇ ਪਿੰਡ ਵਿਕਾਊ ਆ?
ਇਹ ਪਿੰਡ ਬਾਈ ਜੀ ਸੁਖਾਨੰਦ, ਜ਼ਿਲ੍ਹਾ ਮੋਗਾ, ਭਾਈ ਭਗਤ ਦੇ ਨੇੜੇ ਪਿੰਡ ਮੇਰਾ ਸੁਖਾਨੰਦ ਆ।
ਤੇ ਨੰਬਰ ਬੋਲ ਦੀਂ ਬਾਈ।
ਨੰਬਰ ਬਾਈ ਜੀ ਆਪਣੇ ਦੋਨਾਂ ਟਰੈਕਟਰਾਂ ਦੀ ਆਪਾਂ ਐਡ ਪਾਈ ਆ, 855 ਦੀ ਤੇ ਅਰਜਨ ਦੀ।
ਠੀਕ ਆ।
ਇਹ ਟਰੈਕਟਰਾਂ ਬਾਰੇ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੋਵੇ, 9417581582 ਤੇ ਆਪਣੇ ਨਾਲ ਗੱਲਬਾਤ ਕਰ ਸਕਦੇ ਆ।
ਠੀਕ ਆ। ਠੀਕ ਆ।
ਮੋਬਾਈਲ ਨੰਬਰ ਦੁਬਾਰਾ ਬੋਲਦਾ, 9417581582।
ਹੁਣ ਜ਼ਿੰਮੇਵਾਰੀ ਆ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਮਾਣ ਤਾਣ ਫੁੱਲ ਕਰਨਾ।
ਜਿਹੜੀ ਗੱਲ ਬਾਈ ਆਪਾਂ ਅਨਮੋਲ ਬੋਲੇ ਆ, ਉਹ ਗੱਲ ਨੂੰ ਪਗਾਵਾਂਗੇ।
ਠੀਕ ਆ ਬਾਈ।
ਜਿਹੜੀਆਂ ਮੇਨ ਗੱਲਾਂ ਆ, ਦੋਨਾਂ ਟਰੈਕਟਰਾਂ ਦੀਆਂ ਮੁਗਲੈਲ ਦੀਆਂ ਸਰਵਿਸਾਂ ਆਪਣੀਆਂ ਨਵੀਆਂ ਹੋਈਆਂ ਵੀਆਂ।
ਠੀਕ ਆ ਬਾਈ ਜੀ।
ਹਾਂ, ਜੇ ਕੋਈ ਬੰਦੇ ਨੂੰ ਵਹਿਮ ਪੈਂਦਾ ਸਰਵਿਸ ਦਾ, ਦੁਬਾਰੇ ਸਰਵਿਸ ਕਰਾ ਲੇ ਆਪਾਂ ਤੋਂ, ਕੋਈ ਚੱਕਰ ਨਹੀਂਗਾ।
ਠੀਕ ਆ। ਠੀਕ ਆ ਜੀ।
ਹਾਂ।
ਵੀਡੀਓ ਨੂੰ ਸ਼ੇਅਰ ਕਰ ਦਿਓ, ਨੰਬਰ ਸਕਰੀਨ ਤੇ ਆ। ਧੰਨਵਾਦ।